ਗਾਇਸ, ਮੈਂ ਬਿਲਕੁਲ ਟੌਪ ਤੇ ਆ ਗਿਆ ਵਾਂ ਤੇ ਤੁਸੀਂ ਦੇਖ ਸਕਦੇ ਆ।
ਹੈਲੋ ਦੋਸਤੋ, welcome back to another vlog. ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ Harike pattan ਲੈ ਕੇ ਚੱਲੇ ਹਾਂ ਅਤੇ ਆਪਾਂ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਹਾਂ ਕਿਹੜੀ ਕਿਹੜੀ ਜਗ੍ਹਾ ਦੇਖਣ ਵਾਲੀ ਆ। ਇਹ ਜਿਹੜਾ ਚੱਲਦਾ ਪਿਆ, ਇਹ ਹੈਗਾ ਵਾ ਫਿਰੋਜ਼ਪੁਰ ਫੀਡਰ ਅਤੇ ਉੱਪਰਲੀ ਸਾਈਡ, ਜਿੱਧਰਲੀ ਸਾਈਡ ਗੁਰਦੁਆਰਾ ਨਾਨਕਸਰ ਬਣਿਆ ਹੋਇਆ ਵਾ, ਉੱਧਰਲੀ ਸਾਈਡ ਰਾਜਸਥਾਨ ਫੀਡਰ ਚੱਲਦਾ ਪਿਆ ਵਾ ਅਤੇ ਉੱਧਰ ਵੀ ਆਪਾਂ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ।
ਆਹੋ, ਇਹ ਆ ਲੱਗਦੇ ਲੱਗੇ ਟਿਕਾਣੇ ਨਹੀਂ ਉੱਡ ਜਾਣਾ ਹੁਣ ਤੋਂ।
ਇੱਥੇ ਕੋਈ ਮੋਟੀ ਮੋਟੀ ਮੱਛੀ ਮਿਲ ਜਾਂਦੀ ਹੋਊਗੀ ਯਾਰ।
ਇਹ ਜਿਹੜਾ ਫੀਡਰ ਚੱਲਦਾ ਪਿਆ, ਇਹ ਹੈਗਾ ਵਾ ਰਾਜਸਥਾਨ ਫੀਡਰ। ਤੇ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ, ਪਰਲੀ ਸਾਈਡ ਸੀਗਾ ਜਿਹੜਾ, ਉਹ ਸੀਗਾ ਫਿਰੋਜ਼ਪੁਰ ਫੀਡਰ। ਤੇ ਤੁਸੀਂ ਦੇਖ ਸਕਦੇ ਆ ਪਾਣੀ ਦਾ ਵਹਾਅ ਕਿੰਨਾ ਜ਼ਿਆਦਾ ਤੇਜ਼ ਆ।
ਦੋਸਤੋ, ਇਹ ਪੰਜਾਬ ਦਾ ਸਭ ਤੋਂ ਵੱਡਾ ਦਰਿਆ ਵਾ। ਇੱਥੇ ਤਿੰਨ ਜ਼ਿਲ੍ਹਿਆਂ ਦਾ ਪਾਣੀ ਵੀ ਇਕੱਠਾ ਹੁੰਦਾ ਵਾ। ਤਿੰਨ ਜ਼ਿਲ੍ਹਿਆਂ ਦਾ ਨਾਮ ਹੈਗਾ ਵਾ ਕਪੂਰਥਲਾ, ਫਿਰੋਜ਼ਪੁਰ ਅਤੇ ਤਰਨ ਤਾਰਨ। ਅਤੇ ਇਹਨਾਂ ਦਾ ਪਾਣੀ ਵੀ ਇੱਥੇ ਆ ਕੇ ਮਿਲ ਜਾਂਦਾ ਵਾ।
ਨਹੀਂ ਨਹੀਂ ਨਹੀਂ, ਜੋਬਨ ਨੂੰ ਲੈ ਕੇ ਆਉਣਾ ਨਾਲ। ਹੈਗਾ ਮੁੰਡਾ ਆਪਣਾ ਭਰਾ ਹੀ ਉਹ ਵੀ।
ਆ ਫੋਟੋ ਖਿੱਚੇ ਕਦ ਫੋਨ ਚਾਰ, ਫੋਟੋ ਖਿੱਚੇ ਫੋਨ ਚੱਕ ਸਾਡੇ ਕੋਲ।
ਫੋਰਨ ਕੰਟਰੀ ਤੋਂ ਚੱਲ ਕੇ ਬਰਡਸ ਵੀ ਬਹੁਤ ਆਉਂਦੇ ਆ ਇੱਥੇ। ਲੱਖਾਂ ਤਰ੍ਹਾਂ ਦੇ ਬਰਡਸ ਆਉਂਦੇ ਆ ਸਾਲ ਬਾਅਦ। ਅਤੇ ਜੇ ਹੁਣ ਤਾਂ ਜਾ ਚੁੱਕੇ ਆ, ਜੇ ਤੁਸੀਂ ਦੇਖਣਾ ਚਾਹੁੰਦੇ ਤਾਂ ਨੈਕਸਟ ਈਅਰ ਆਉਣੇ ਆ, ਤੁਸੀਂ ਦੇਖ ਸਕਦੇ ਆ। ਅਤੇ ਇਹ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਵੈਟਲੈਂਡ ਆ, ਜੋ ਕਿ Harike pattan ਬਣਿਆ ਹੋਇਆ ਵਾ।
ਦੋਸਤੋ, ਮੈਂ ਬਿਲਕੁਲ ਟੌਪ ਤੇ ਆ ਗਿਆ ਵਾਂ ਤੇ ਆਹ ਰਸਤਾ ਬਣਿਆ ਹੋਇਆ, ਪੌੜੀਆਂ ਚੜ੍ਹ ਕੇ ਆਇਆ ਉੱਪਰ। ਤੇ ਇੱਥੋਂ ਥੋੜ੍ਹੀ ਜਿਹੀ ਅੱਗੇ ਚੱਲਦੇ ਆਂ, ਦੇਖਦੇ ਆਂ ਅੱਗੇ ਕਿਹੜੀ ਜਗ੍ਹਾ ਬਣੀ ਹੋਈ ਆ। ਤੁਸੀਂ ਵਿਊ ਦੇਖ ਸਕਦੇ ਆ ਕਿੰਨਾ ਸੋਹਣਾ ਬਣਿਆ ਹੋਇਆ ਆ। ਸਾਹਮਣੇ ਵਿੱਚ ਪੰਛੀ ਤਰਦੇ ਪਏ ਆ।
ਦੋਸਤੋ, ਜਿਹੜੀ ਆਪਾਂ ਜਗ੍ਹਾ ਤੁਹਾਨੂੰ ਪਹਿਲਾਂ ਦਿਖਾਈ, ਇਹ ਜਗ੍ਹਾ ਉਸ ਤੋਂ 1 ਕਿਲੋਮੀਟਰ ਦੂਰ ਬਣੀ ਹੋਈ ਆ ਅਤੇ ਇੱਥੇ ਜਾਣ ਵਾਸਤੇ ਤੁਹਾਨੂੰ ਪਰਮਿਸ਼ਨ ਲੈਣੀ ਪੈਣੀ ਆ ਗੇਟ ਤੋਂ, ਅਤੇ ਤੁਸੀਂ ਪਰਮਿਸ਼ਨ ਲੈ ਕੇ ਇੱਥੇ ਆ ਸਕਦੇ ਆ।
ਅਨਿਕ ਜਤਨ ਕਰ ਰਹੇ ਹਰ ਅੰਤ ਨਾਹੀ ਪਾਇਆ, ਹਰ ਆਪਣਾ ਆਪ ਆਦੇਸ ਹਰ ਬਤਾਇਆ। ਕਾਮ ਕ੍ਰੋਧ ਲੋਭ ਮੋਹ ਚਿਤ ਤੇ ਛਡਾਇਆ, ਹਮਰਾ ਦਾਸ ਪੁਨੀਤ ਤੇਰੇ ਹਰ ਸਰਨ ਹਰ ਪ੍ਰਭ ਆਇਆ। ਸਰਣਾਗਤੀ ਗੁਰ ਪਾਤੇ ਹਰ ਭਗਤ ਵਸ ਮਾਇਆ। ਆਇਓ ਹਰ ਨਾਮ ਨਾਮੇ ਰਹੋ ਲਾਗੋ ਨਾਮ ਤਨ ਸਮਾਇਓ। ਮਾਲੀ ਗਉੜਾ ਮਹੱਲਾ ਚੌਥਾ। ਨਾਮ ਰਸ ਲਾਗਾ, ਕਮਲ ਪ੍ਰਗਾਸ ਭਇਆ ਗੁਰ ਪਾਇਆ, ਹਰ ਜਪਿਓ ਬ੍ਰਹਮ ਭਉ ਭਾਗਾ ਰਹਾਉ। ਭਾਏ ਭਗਤ ਲਾਗੋ ਤੇਰਾ ਹੀਰਾ, ਮਨ ਸੋਇਓ ਗੁਰਮਤਿ ਜਾਗਾ। ਪਿੰਗਲ ਕੀਨ ਭੈ ਸਾਮ ਆਈ, ਹਰ ਗੁਣ ਗਾਵਿਓ ਕਛ ਭਾਗਾ। ਮਨ ਦੁਖ ਰੰਗ ਸੋਵੈ ਕਛੁ ਗਾਇਓ, ਸਮੁਚਾ ਦੇਹ ਚਾਗਾ। ਸੋ ਜਨਮ ਸਜਾਇ ਪ੍ਰਤਾਪੈ, ਨਾਨਕ ਕਰਮ ਦਾਈ ਕਾ ਲਾਗਾ। ਸਤ ਸੰਗਤ ਪ੍ਰੀਤ ਸਾਜਤ ਕਬੀਰ, ਜੋ ਰੰਗ ਜੀਤ ਕੋ ਲਾਗਾ। ਕਾਇਆ ਪਾਤਰ ਚੀਰ ਬਹੁ ਖਾਰੇ, ਰੰਗ ਨ ਰਹੇ ਸੁਭਾਗਾ। ਹਰ ਚਾਰਿਓ ਸਿਮਰਨ ਮਿਟੇ ਧੰਦ, ਜਾ ਕੇ ਸਿਮਰਨ ਛੁਟੇ ਬੰਦ, ਜਾ ਕੇ ਸਿਮਰਨ ਮੂਰਤ ਚਤੁਰ, ਜਾ ਕੇ ਸਿਮਰਨ ਕੁਲ ਹੈ ਉਜਰ। ਜਾ ਕੇ ਸਿਮਰਨ ਭਉ ਦੁਖ ਹਰੈ, ਜਾ ਕੇ ਸਿਮਰਨ ਖੁਦਾ ਕਰੇ, ਜਾ ਕੇ ਸਿਮਰਨ ਬੁੱਧ ਪਾਪ, ਜਾ ਕੇ ਸਿਮਰਨ ਸੰਤਾਪ।
ਬਣਾ ਲਓ, ਫੋਟੋ ਨਹੀਂ ਬਣਾਉਣਾ।
ਜਾ ਕੇ ਸਿਮਰਨ ਰਸ ਵਿਗਾਸ, ਜਾ ਕੇ ਸਿਮਰਨ ਕਮਲਾ ਦਾਸ, ਜਾ ਕੇ ਸਿਮਰਨ ਨਿਧ ਨਿਧਾਨ, ਜਾ ਕੇ ਸਿਮਰਨ ਪਰੇ ਰੂਪ ਮਾ ਥੋੜ ਸਹੀ, ਹਰ ਅਗਮ ਅਗਮ ਅਗਾਧ। ਊਚ ਮੂਰਤੋਂ ਬਹੁ ਅਪਾਰ, ਸਿਮਰਤ ਨਾਨਕ ਤਰੇ ਪਾਰ। ਮਾਲੀ ਗਉੜਾ ਮਹੱਲਾ ਪੰਜਵਾਂ। ਜੀਤ ਮਾਰੇ ਸਤਿ ਲਾਲ, ਲਾਖ ਕੋ ਦੇਵ ਸਵਾਰ। ਰਹਾਉ। ਚਰਨ ਸੰਤਰੇ ਮਾਤ ਮੋਰ, ਨੈਣ ਤਰਸ ਏਕੋ ਏਕਮ ਘੋਰ। ਹੱਥ ਤੇ ਹਮਰੇ ਸੰਤ ਟਹਿਲ, ਤਾਨ ਮਨ ਤਨ ਸੰਤ ਬਹਿਲ। ਸੰਤ ਸੰਗ ਮੇਰੇ ਮਨ ਕੀ ਪ੍ਰੀਤ, ਸੰਤ ਗੁਣ ਬਸੈ ਮੇਰੇ ਚੀਤ। ਸੰਤ ਆਗਿਆ ਮਨੇ।